ਪੰਚਾਇਤੀ ਚੋਣਾਂ ਖੋਲ ਖੋਲ ਯਾਰ, ਦੱਸ ਨਹੀਂ ਮੈਨੂੰ।
ਸਰਪੰਚ ਸਾਹਿਬ ਨੂੰ ਭੇਜੋ ਉਰੇ। ਸਰਪੰਚ ਸਾਹਿਬ, ਸਰਪੰਚ ਸਾਹਿਬ।
ਯਾਰ, ਆ ਤੁਸੀਂ ਬਾਹਰ ਕੀ ਲਿਖ ਕੇ ਲਾਇਆ ਹੋਇਆ? ਬੇਨਤੀ ਹੈ ਮੇਰੀ ਤੁਹਾਨੂੰ, ਬੜੇ ਹੱਥ ਜੋੜ ਕੇ ਸਿਨਿਮਰ ਬੇਨਤੀ ਹੈ, ਬਾਹਰ ਕੀ ਲਿਖ ਕੇ ਲਾਇਆ? ਪੜ੍ਹਦੇ ਯਾਰ ਕਿ ਪੰਚਾਇਤੀ ਚੋਣਾਂ ਸੰਬੰਧੀ, ਹੁਣ ਆਪਾਂ ਚੱਲੇ ਕਿੱਥੇ? ਖੜ ਜਾਓ ਸਾਰੇ। ਕੋਈ ਅ, ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਕਾਰਨ ਕੋਈ ਬਾਹਰੀ ਵਿਅਕਤੀ ਜਾਂ ਦਫ਼ਤਰੀ ਸਟਾਫ ਅੰਦਰ ਦਾਖਲ ਨਾ ਹੋਵੇ।
ਹੈਲੋ ਹੈਲੋ
ਇਹ ਕੌਣ ਕੌਣ ਬੈਠਾ ਯਾਰ? ਇਹ ਸਾਹਿਬ ਕੌਣ ਹੈ?
ਆ ਚੱਲੇ।
ਕੌਣ ਹੈ? ਨਾ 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 ਨਾ, ਨਾ ਹੱਥੋਂ ਪਾਈ ਨਾ ਹੋ, ਨਾ ਨਾ।
ਕੋਈ ਨਹੀਂ, ਗੱਲ ਕਰ।
ਜਾਣ ਦਿਓ ਯਾਰ।
ਬਾਹਰ ਨਹੀਂ ਜਾਣ ਦੇਣਾ ਸੀ ਇੱਥੇ, ਅੰਦਰ ਖੜ ਜਾਣ ਦੇਣਾ। ਮਤਲਬ ਕੀ ਆ? ਕਾਹਤੋਂ ਨਹੀਂ ਜਾਣ ਦੇਣਾ?
ਜਾਵੜ ਜਾਵੜ
ਹਾਂ
ਯਾਰ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਕੋਈ ਨਹੀਂ।
ਮਤਲਬ ਕੀ ਆ?
ਜਾ ਜਾ।
ਆ ਗੁੰਡਾਗਰਦੀ ਵੇਖੋ ਜੀ।
ਗੁੰਡਾਗਰਦੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਛੱਡ ਦੇ, ਇੱਕ ਮਿੰਟ ਖੜ ਜਾ, ਇੱਕ ਮਿੰਟ।
ਬੰਦੇ ਤੁਹਾਡੇ ਘਰ ਪਏ ਨੇ ਨਾ।
ਮੈਂ ਤੈਨੂੰ ਜਾਣ ਦੇਤਾ ਨਾ, ਤੂੰ ਇੱਕ ਮਿੰਟ। ਆ ਕੁੰਡਾ ਲਾ ਕੇ ਅੰਦਰ ਕਿਉਂ ਬੈਠੇ ਸੀ ਬਈ?
ਉਹ ਤਾਂ ਤੁਸੀਂ ਉਹਨਾਂ ਨੂੰ
ਮੈਂ ਪੁੱਛਦਾ ਪੁੱਛਦਾ ਪੁੱਛਦਾ। ਚਲੋ ਜਾਣ ਦਿਓ ਇਹਨੂੰ।
ਠੀਕ ਹੈ ਜੀ।
ਜਾ ਜਾ ਵੀਰ ਜਾ, ਉਹ ਜਾ ਵਰ ਵੀਰ ਜਾ।
ਗੁੰਡਾਗਰਦੀ ਤੁਸੀਂ ਕਰ ਰਹੇ ਹੋ।
ਚੱਲ ਜਾ ਵਰ ਵੀਰ, ਗੱਲ ਖਤਮ ਹੋ ਗਈ, ਜਾਓ, ਚੱਲ ਆ ਅੰਦਰ, ਇੱਧਰ ਆ।
ਤੁਸੀਂ ਆ ਕੇ ਮੈਂ ਕਿਹੜਾ ਰੋਕਿਆ ਬਾਈ?
ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ?
ਇਹਨੇ ਉਹ ਇੱਕ ਮਿੰਟ ਪਹਿਲਾਂ ਤੁਹਾਡੇ ਮੂਹਰੇ ਆਏ ਜੀ।
ਇੱਕ ਘੰਟਾ ਹੋ ਗਿਆ, ਮੈਂ ਤਾਂ ਤੱਕ ਚੱਲ ਕੇ ਆਇਆ।
ਨਹੀਂ ਬਾਈ, ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ।
ਤੁਸੀਂ ਕੁੰਡਾ ਲਾ ਕੇ ਬਾਹਰ ਇਹ ਲਿਖ ਕੇ ਲਾਇਆ ਹੋਇਆ।
ਅਸੀਂ ਆਪਦਾ ਹੀ ਕੰਮ ਕਰੀ ਜਾਂਦੇ ਹਾਂ।
ਅਸੀਂ
ਤੁਸੀਂ ਫਿਰ ਤੁਸੀਂ ਖੜਕਾ ਕੇ ਆ ਕੇ ਹੁਣ ਅਸੀਂ ਰੋਕ
ਕੁੰਡਾ ਤਾਂ ਨਹੀਂ ਨਾ ਲਾਇਆ ਮੈਂ।
ਨਹੀਂ, ਅਸੀਂ ਹੁਣ ਤੁਸੀਂ ਕਹੋਗੇ ਦੋ ਮਿੰਟ ਰੁਕਣਾ ਤੇ ਵੀ ਗੱਲ ਕਰਨੀ ਕੋਈ, ਤੇ ਫਿਰ ਲਾ ਲਿਆ ਤਾਂ ਹੋਰ ਬੰਦੇ ਨਾਲ ਨਹੀਂ ਫਿਰ।
ਤੁਸੀਂ ਇਹ ਵੇਖੋ ਜੀ, ਤੁਸੀਂ ਇਹ ਵੇਖੋ,
ਬਾਹਲੇ ਬੰਦੇ ਆ ਫਿਰ ਬਾਹਲੇ ਬੰਦੇ ਆ ਜਾਂਦੇ।
ਤਰਸੇਮ।
ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ। ਤੇ ਸਾਡੇ Faridkot ਦੇ ਐਮਐਲਏ ਸਾਹਿਬ ਦਾ ਪੀਏ, ਕੀ ਨਾਮ ਉਹਦਾ, ਜੱਗੀ?
ਪੀਏ ਨਹੀਂ। ਨਹੀਂ ਜੀ, ਇਹ ਨਹੀਂ, ਹੋਰ ਹੈ।
ਇਹ ਕੌਣ ਸੀ?
ਪਤਾ ਨਹੀਂ ਜੀ ਕੌਣ ਹੋਰ।
ਇਹ ਕੌਣ ਸੀ ਯਾਰ ਇਹ ਬੰਦਾ?
ਪਿੰਡੋਂ ਕਿਸੋਂ ਆਏ ਜੀ?
ਯਾਰ ਤੇਰੇ ਕੋਲ ਅੰਦਰ ਇੱਥੇ ਬੈਠੇ ਤੈਨੂੰ ਪਤਾ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀ, ਤੁਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ, ਇਹ ਕਿੱਥੋਂ ਦਾ ਤਰੀਕਾ ਵੀਰ?
ਇਹ ਮਾਰਕੀਟ ਕਮੇਟੀ ਸਾਦਕ ਦਾ ਚੇਅਰਮੈਨ ਹੈ
ਉਹ ਮਾਰੇ ਵਾਲਾ, ਠੀਕ ਹੈ, ਰਮਨ ਹਾਂ,
ਰਮਨ ਉਹੀ ਹੈ ਨਾ? ਦੱਸ ਦੇ, ਇਹ ਲੁਕੋ ਲੇਗਾ ਕੋਈ ਬਿਨ ਲਾਦਨ ਹੈ ਵੀ ਲੁਕੋ ਲੇਗਾ?
ਬਾਈ ਮੈਂ ਨਹੀਂ ਨਹੀਂ ਬਾਈ ਜੀ, ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਉਹ ਨਹੀਂ, ਤੁਹਾਨੂੰ ਪਤਾ ਜਦੋਂ ਹੋ ਗਿਆ ਮੈਨੂੰ ਤਾਂ
ਦੱਸ ਦੇ ਕੌਣ ਹੈ ਇਹ? ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਸਾਦਕ ਦਾ।
ਇੱਕ ਇੱਕ ਮਿੰਟ ਪਹਿਲਾਂ ਤੋਂ ਹੈਗੇ ਤੁਸੀਂ ਆਏ ਹੋ, ਇੱਕ ਮਿੰਟ ਤੁਹਾਡੇ ਤੋਂ ਪਹਿਲਾਂ ਆ ਗਏ ਜੀ।
ਮਾਰਕੀਟ ਕਮੇਟੀ ਸਾਦਕ ਦਾ ਚੇਅਰਮੈਨ ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਹੈ।
ਸਰ ਮੇਰੇ ਕੋਲ ਇਸ ਵੇਲੇ ਕੋਈ ਵੇਖੋ ਕਿਹੜਾ ਇਤਰਾਜ਼ ਹੈ ਜੀ, ਆਹ ਦੇਖ ਲਓ।
ਆਹ ਕਾਗਜ਼ ਕੀ ਹੈ?
ਇਹ ਸਰ ਇਹ ਐਸਡੀਐਮ ਸਾਹਿਬ ਦੇ ਆਰਡਰ ਹੈ, ਮੇਰੇ ਕੋਲ ਕੋਈ ਇਤਰਾਜ਼ ਇੱਥੇ ਨਹੀਂ।
ਕਾਦੇ ਕਾਦੇ ਕਾਗਜ਼ ਹੈ ਇਹ? ਹੈ ਇਲੈਕਸ਼ਨ ਰਿਲੇਟਡ?
ਨਹੀਂ ਹੈ ਇਲੈਕਸ਼ਨ ਲੇਟ, ਪਰ ਉਹ ਕੋਈ ਇਤਰਾਜ਼ ਨਹੀਂ ਇਸ ਇਤਰਾਜ਼ ਇੱਕ ਸਿੰਗਲ ਵੀ ਹੈ ਨਹੀਂ ਜੀ।
ਫਿਰ ਮੇਰੇ ਵੀਰ, ਇੱਕ ਮੈਂ ਤੈਨੂੰ ਦੱਸਾਂ, ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਬਾਈ ਨੇਮ, ਠੀਕ ਹੈ?
ਦੱਸੋ ਬਈ।
ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਤਾਂ ਬਦਲੀ ਹੋਊਗੀ ਵੀਰ, ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ, ਤੈਨੂੰ ਲੋਕ ਛਲਾਉਣਗੇ, ਸ਼ਲਾਘਾ ਕਰਨਗੇ।
ਠੀਕ ਹੈ ਜੀ,
ਨੌਕਰੀ ਬੜੀ ਔਖੀ ਮਿਲਦੀ ਹੈ, ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ, ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜ਼ੁਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ, ਭੁਗਤਣਾ ਤੈਨੂੰ ਪੈਣਾ।
ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ ਤੁਹਾਡੀ ਗੱਲ।
ਨਾ ਕਰੋ ਇਹੋ ਜਿਹੇ ਕੰਮ।
ਨਹੀਂ ਬਾਈ ਜੀ, ਜਮਾ ਦਿੱਕਤ ਨਹੀਂ ਆਉਂਦੀ ਜੀ, ਇੱਕ ਪਰਸੈਂਟ ਵੀ ਨਹੀਂ ਆਉਂਦੀ।
ਕੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਬਹਾਈ ਬੈਠੇ ਹੋ, ਲੋਕ ਰੌਲਾ ਬਾਹਰ ਤਰਾਹ ਤਰਾਹ ਕਰੀ ਜਾਂਦੇ ਆ। ਕਿੱਥੋਂ ਦਾ ਅਸੂਲ ਹੈ ਯਾਰ ਬ੍ਰਦਰ, ਮੈਨੂੰ ਦੱਸ ਇਸ ਗੱਲ ਤੇ।
ਨਹੀਂ ਤੁਹਾਡੀ ਗੱਲ ਠੀਕ ਹੈ, ਨਹੀਂ ਪਬਲਿਕ ਦਾ ਦਫ਼ਤਰ ਹੈ, ਬਿਲਕੁਲ ਠੀਕ ਹੈ।
ਸਰ ਕੀ ਕਾਰਨ ਸੀਗਾ ਜੀ ਚੇਅਰਮੈਨ ਸਾਹਿਬ ਇੱਥੇ ਅੰਦਰ ਬੈਠੇ?
ਨਹੀਂ ਉਹ ਤਾਂ ਆਏ ਜਿਵੇਂ ਬਾਈ ਜੀ ਆਏ ਨਾ, ਇੱਕ ਮਿੰਟ ਪਹਿਲਾਂ ਆਏ ਸੀਗੇ ਜੀ, ਉਹ ਆ ਕੇ ਨਾਲ ਦੀ ਨਾਲ ਤੁਰੇ ਤੁਰ ਗਏ ਤੇ ਉਹ ਨਹੀਂ ਜੀ ਨਹੀਂ, ਮੇਰੇ ਕੋਲ ਨਹੀਂ, ਘੰਟਾ ਪਹਿਲਾਂ ਨਹੀਂ ਬੈਠੇ ਸੀਗੇ, ਨਹੀਂ ਬੈਠੇ ਸੀਗੇ, ਹੁਣੇ ਆਏ ਸੀ ਇੱਕ ਮਿੰਟ ਪਹਿਲਾਂ। ਜਿਵੇਂ ਹੁਣ ਬਾਈ ਜੀ ਆ ਗਏ ਆ, ਜੇ ਉਹਨਾਂ ਨੇ ਕੋਈ ਗੱਲ ਕਰਨੀ ਸੀ ਵੀ ਮੈਂ ਕੋਈ ਜ਼ਰੂਰੀ ਗੱਲ ਉਸ ਨਾਲ ਕੋਈ ਗੱਲ ਕਰਨੀ ਤਾਂ ਉਹ ਤਾਂ ਕਰਕੇ ਉਹ ਕੋਈ ਅਸੀਂ ਕਿਸੇ ਨੂੰ ਉਵੇਂ ਨਾ, ਅਸੀਂ ਆਪਦਾ ਕੰਮ ਕਰ ਰਹੇ ਹਾਂ ਇਲੈਕਸ਼ਨ ਦਾ ਜਿਹੜਾ ਸੀਗਾ। ਹਾਂਜੀ ਉਹ
ਕੋ ਬੀਡੀਓ ਦਫ਼ਤਰ Faridkot ਅਸੀਂ ਖੜੇ ਆ ਜੀ। ਹਾਲਾਤ ਅੱਜ ਤੁਸੀਂ ਦੇਖੋ, ਕਹਿਣੀ ਤੇ ਕਥਨੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ। ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ, ਮੈਂ ਸਰਬਸੰਮਤੀਆਂ ਕਰਾਉਣਾ ਚਾਹੁੰਦਾ। ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ। ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਹੈ ਉਹ ਇਹ ਫੋਲੋ ਨਹੀਂ ਕਰਦੇ, ਜਾਂ ਮੁੱਖ ਮੰਤਰੀ ਸਾਹਿਬ ਗੱਲਾਂ ਕਰਨ ਵਾਸਤੇ ਹੀ ਕਰ ਰਹੇ ਹੈ। ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ, ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ। ਆ ਸਾਡਾ ਗੁਰਕਮਲ ਸਿੰਘ, ਸਾਡਾ ਛੋਟਾ ਵੀਰ, ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ, ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ। ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਂਸਲ ਕਰਨ ਨੂੰ। ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ, ਐਨਓਸੀਜ਼ ਨਾਲ ਲੱਗੀਆਂ ਵੀਆਂ ਸਾਰੀ ਫਾਈਲ ਦੇ, ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦੇਤੀ ਸੀ, ਦੁਬਾਰਾ ਐਨਓਸੀ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ। ਕੱਲ ਐਨਓਸੀ ਦੇ ਕੇ ਹਟੇ, ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ। ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਣ ਨੂੰ। ਮੈਂ ਪੁੱਛ ਕੇ ਆਇਆ ਬੀਡੀਓ ਸਾਹਿਬ ਨੂੰ, ਸਵੇਰ ਤੱਕ ਸੱਤਰ ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ। ਇੱਕ ਸੌ ਅਠਾਰਾਂ ਪਿੰਡ ਜਾਂ ਇੱਕ ਸੌ ਪੰਦਰਾਂ ਪਿੰਡ ਸ਼ਾਇਦ ਇਸ ਸਾਰੇ ਬਲਾਕ 'ਚ ਹੈ ਸਾਡੇ 'ਚ, ਕੁਝ ਸਾਡੇ ਪਿੰਡ ਹੈ, ਕੁਝ ਕੋਟਕਪੂਰੇ ਹਲਕੇ ਦੇ ਪਿੰਡ ਹੈ, ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਤਾਂ ਬੇਨਤੀ ਕਰਦਾ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ? ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੂਜੀ ਪਾਰਟੀ ਦਿਆਂ ਨੂੰ, ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ ਚਾਰ ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ, ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ? ਲੜਨ ਦਿਓ ਸਭ ਨੂੰ ਯਾਰ, ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ, ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜੂਗਾ। ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ। ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕਿ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ, ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ। ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲੇ ਆਈਆਂ, ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਬਾਈ ਨੇਮ, ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਹਾਂ, ਜਿਹਦੇ 'ਚ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ, ਚਾਹੇ ਉਹ ਨੋਮੀਨੇਸ਼ਨ ਹੈ, ਚਾਹੇ ਸਕਰੂਟਨੀ ਹੈ, ਚਾਹੇ ਪੋਲਿੰਗ ਹੈ, ਚਾਹੇ ਕਾਊਂਟਿੰਗ ਹੈ। ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ। ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ, ਰਿਪੋਰਟਾਂ ਜਾ ਰਹੀਆਂ, ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ, ਮੈਂ ਬੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਆ। ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ, ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ।
ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਸੀ ਜਿਹੜਾ ਇੱਥੇ ਫੜਿਆ ਗਿਆ ਅੰਦਰ ਬੈਠਾ?
ਯਾਰ ਸਾਰੇ ਹੀ ਬੈਠੇ ਆ। ਹੁਣ ਤੁਸੀਂ ਮੌਕੇ ਤੇ ਆ ਗਏ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਕ ਦੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ, ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਦਫ਼ਤਰ ਦੀ ਕੁੰਡੀ ਅੰਦਰੋਂ ਲੱਗੀ ਵੀ ਸੀ। ਸੋ ਦੇਖੋ, ਇਹਨਾਂ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇੰਪ੍ਰੈਸ਼ਨ ਵੀ ਜਾਂਦਾ ਮੈਂ ਕਹੂੰ। ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ, ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ, ਇੱਕ ਫ੍ਰੀ ਐਂਡ ਫੇਅਰ ਇੰਪਾਰਸ਼ੀਅਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ, ਜਿਹਨੂੰ ਲੋਕ ਚਾਹੁੰਦੇ ਹੈ, ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰਨ।